ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਮੇਹਰ ਸਿੰਘ ਤਲਵੰਡੀ ਬੋਲਦਾ ਵਾਂ। ਮੇਰੇ ਮਗਰ ਮੈਂ ਕਹੂੰਗਾ ਕੈਮਰਾਮੈਨ ਨੂੰ ਕਿ ਸਾਰੇ ਟਰੈਕਟਰ ਵਿਖਾ ਕਿ ਆਹ ਜਿਹੜਾ ਅੱਜ ਟਰੈਕਟਰ ਔਰ ਜਥੇਬੰਦਕ ਸਾਥੀ ਜਿਹੜੇ ਆ, ਉਹ ਖਲੋਤੇ ਆ। ਇਹਨਾਂ ਨੂੰ ਕੋਈ ਚਾਅ ਨਹੀਂਗਾ, ਇਹ ਵਿਹਲੜ ਨਹੀਂਗੇ ਕਿ ਆਪਣੇ ਕਾਰੋਬਾਰ ਛੱਡ ਕੇ ਤੇ ਸੜਕਾਂ ਤੇ ਖਲੋਤੇ ਆ। ਇਹ ਤਰਾਸਦੀ ਆ ਕਿ ਅੱਜ 26 ਜਨਵਰੀ ਆ, 26 ਜਨਵਰੀ। ਕੁਝ ਉਹ ਦਿਨ ਸੀ ਜਿੱਦਣ 26 ਜਨਵਰੀ ਨੂੰ ਅਸੀਂ ਦਿੱਲੀ ਦੀਆਂ ਸੜਕਾਂ ਤੇ ਗਏ ਸਾਂ, ਜਿੱਥੇ ਸਾਡੇ ਨਾਲ ਵੱਡਾ ਧੱਕਾ ਹੋਇਆ ਕਿ ਸਾਡੀ ਰਾਜਧਾਨੀ ਦੇ ਵਿੱਚ ਸਾਨੂੰ ਕੁੱਟਿਆ ਗਿਆ, ਲੁੱਟਿਆ ਗਿਆ, ਮਾਰਿਆ ਗਿਆ। ਪਰ ਅੱਜ ਫੇਰ 26 ਜਨਵਰੀ ਆ। ਅੱਜ ਇਹ 26 ਜਨਵਰੀ ਜਿਹੜੀ ਆ, ਲੋਕ ਕਹਿੰਦੇ ਆ ਕੁਝ ਘਰ ਕਿ ਦੇਸ਼ ਆਜ਼ਾਦ ਹੋ ਗਿਆ, ਪਰ ਇਹ ਜਿਹੜੇ ਲੋਕ ਆ, ਇਹ ਅੱਜ ਵੀ ਗੁਲਾਮ ਆ, ਕੱਲ੍ਹ ਵੀ ਗੁਲਾਮ ਸੀ। ਇਹ ਆਪਣੀ ਹੱਕੀ ਮੰਗਾਂ ਲਈ ਲਗਭਗ ਸਾਲ ਹੋ ਗਿਆ ਵਾ ਫੇਰ ਬਾਰਡਰਾਂ ਤੇ ਬੈਠਿਆਂ ਨੂੰ। ਜਿਹੜੀ ਸਾਡੀ ਰਾਜਧਾਨੀ ਆ, ਉਹਦੇ ਸਾਨੂੰ ਵੜਨ ਦਿੱਤਾ ਜਾ ਰਿਹਾ। ਉਹਦੇ ਰੋਸ ਦੇ ਵਿੱਚ ਅਸੀਂ ਇਹ ਟਰੈਕਟਰ ਜਿਹੜਾ ਸਾਡਾ ਗੱਡਾ ਵਾ, ਜਿਹੜਾ ਸਾਡਾ ਖੇਤੀ ਦਾ ਸਾਧਨ ਆ, ਜਿਹਦੇ ਕਾਰਨ ਸਾਨੂੰ ਕਾਰਪੋਰੇਟ ਘਰਾਣੇ ਨੇ ਲੁੱਟਿਆ ਏ, ਹਰੀ ਕ੍ਰਾਂਤੀ ਲਿਆ ਕੇ, ਬੋਰ ਕਰਵਾ ਕੇ, ਟਰੈਕਟਰ ਵੱਧ ਦੇ ਕੇ, ਸਾਨੂੰ ਵੱਧ ਕਰਜ਼ੇ ਦੇ ਕੇ, ਲੁੱਟ ਕੇ, ਮਾਰ ਕੇ, ਤੇ ਅੱਜ ਜਿਹੜੀ ਆ ਸਾਡੀ ਜ਼ਮੀਨ ਆ, ਇਹਦੇ ਤੇ ਕਾਰਪੋਰੇਟ ਘਰਾਣਿਆਂ ਨੇ ਅੱਖ ਰੱਖੀ ਹੋਈ ਆ। ਇਹ ਜਿਹੜੀ ਇਹ ਜ਼ਮੀਨ ਆ ਪੰਜਾਬ ਦੀ, ਇਹ ਹਰ ਹੀਲੇ ਕਾਰਪੋਰੇਟ ਘਰਾਣਿਆਂ ਦੇ ਭਾਵ ਅਡਾਨੀਆਂ ਔਰ ਅੰਬਾਨੀਆਂ ਦੇ ਹੱਕ 'ਚ ਦੇਣੀ ਆ ਤੇ ਮੋਦੀ ਸਰਕਾਰ ਨੇ ਤਹੱਈਆ ਕੀਤਾ ਵਾ। ਪਰ ਭਾਰਤ ਦੇ ਲੋਕਾਂ ਦਾ ਤਹੱਈਆ ਇਹ ਆ ਕਿ ਇੱਕ ਇੰਚੀ ਵੀ ਜ਼ਮੀਨ ਜਿਹੜੀ ਆ, ਉਹ ਕਾਰਪੋਰੇਟ ਘਰਾਣਿਆਂ ਨੂੰ ਨਹੀਂ ਦੇਣੀ। ਸਾਡੀਆਂ ਮੰਗਾਂ ਵਾ ਸੈਂਟਰ ਸਰਕਾਰ ਕੋਲ, ਜਿਹੜੀਆਂ ਮੰਗਾਂ ਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਪਿਛਲੇ ਲੰਮੇ ਸਮੇਂ ਤੋਂ ਭੁੱਖ ਹੜਤਾਲ ਤੇ ਬੈਠੇ ਆ, ਮਰਨ ਵਰਤ ਤੇ ਬੈਠੇ ਆ, ਉਹਨਾਂ ਦੀ ਸਿਹਤ ਲਈ, ਕਾਮਯਾਬੀ ਲਈ ਅੱਜ ਰੱਬ ਅੱਗੇ ਅਰਦਾਸ ਵੀ ਕੀਤੀ ਆ ਤੇ ਆਪਣਾ ਗੱਡਾ ਲੈ ਕੇ, ਟਰੈਕਟਰ ਲੈ ਕੇ ਸੜਕਾਂ ਤੇ ਆਏ ਆ ਕਿ ਮੋਦੀ ਸਰਕਾਰ, ਇਹ ਸਾਡੇ ਕੋਲ ਜਿਹੜਾ ਸਾਡਾ ਗੱਡਾ ਵਾ, ਇਹ ਚਲਾ ਕੇ ਰਲ ਕੇ ਜੀਆਂ ਦਾ ਪੇਟ ਭਰਨ ਲਈ ਆ, ਇਹ ਖੋਹਣ ਲਈ ਨਹੀਂਗਾ। ਤੇ ਕਿਤੇ ਵੀ ਕੀਮਤ ਤੇ ਅਸੀਂ ਇਹ ਧਰਤੀ ਇੰਚੀ ਵੀ ਖੋਹਣ ਨਹੀਂ ਦਿਆਂਗੇ। ਅੱਜ ਲਾ ਦੋ ਫੋਰਮਾਂ ਵੱਲੋਂ ਜਿਹੜਾ ਵੱਡਾ ਰੋਸ, ਇੱਕ ਰੋਸ ਆ, ਰੋਸ ਕਿ ਅਸੀਂ ਸੜਕਾਂ ਤੇ ਆ ਕੇ ਬੈਠੇ ਆ, ਜਲਦੀ ਤੋਂ ਜਲਦੀ ਸਾਨੂੰ ਬਣਦੇ ਹੱਕ ਜਿਹੜੇ ਉਹ ਦਿੱਤੇ ਜਾਣ। ਜੇ ਹੱਕ ਨਾ ਦਿੱਤੇ ਗਏ ਤੇ ਜਿਸ ਤਰ੍ਹਾਂ ਟਰੈਕਟਰ ਇੱਥੇ ਲੈ ਕੇ ਆਏ ਆ, ਇਸ ਤਰ੍ਹਾਂ ਟਰੈਕਟਰ ਫੇਰ ਦਿੱਲੀ ਨੂੰ ਰਵਾਨਾ ਹੋਣਗੇ, ਦਿੱਲੀ ਨੂੰ ਰਵਾਨਾ ਹੋਣਗੇ। 14 ਤਰੀਕ ਦੀ ਤੂੰ ਮੀਟਿੰਗ ਰੱਖੀ ਆ, 14 ਤਰੀਕ ਤੱਕ ਤੇਰਾ ਦੋਵੇਂ ਫੋਰਮ ਇੰਤਜ਼ਾਰ ਕਰਨ ਦੇ। ਅਗਲਾ ਜੋ ਵੀ ਐਲਾਨ ਹੋਊਗਾ, ਉਸ ਐਲਾਨ ਨੂੰ ਪੂਰਾ ਪੰਜਾਬ ਨਹੀਂ, ਪੂਰਾ ਭਾਰਤ ਮੰਨੂਗਾ ਤੇ ਸਾਰੀਆਂ ਜਨਤਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਆਪਣੇ ਹੱਕਾਂ ਪ੍ਰਤੀ ਅਸੀਂ ਪੰਜਾਬ ਤੋਂ ਵੀਰਾਂ ਘੱਤ ਕੇ ਦਿੱਲੀ ਨੂੰ ਜਾਵਾਂਗੇ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਭਾਈ ਝਾੜੂ ਸਾਹਿਬ ਜੀ ਦਾ ਸੇਵਾਦਾਰ ਆਤਮਾ ਸਿੰਘ ਘਰਿਆਲੀ। ਅੱਜ ਜੋ 26 ਜਨਵਰੀ ਆ, ਸਰਕਾਰ ਤੇ 26 ਜਨਵਰੀ ਮਨਾਉਣ ਡਈ ਆ, ਪਰ ਸਰਕਾਰ ਦੇ ਵਿਰੁੱਧ, 26 ਜਨਵਰੀ ਦੇ ਵਿਰੁੱਧ ਜਿਹੜੇ ਕਿਸਾਨ ਆ, ਉਹਨਾਂ ਨੇ ਆਪਣੇ ਜਿਹੜੇ ਗੱਡੇ ਆ, ਹਲ ਵਾਹੁਣ ਵਾਲੇ ਜਿਹੜੇ ਆ ਟਰੈਕਟਰ ਆ, ਉਹ ਅੱਜ ਸੜਕਾਂ ਦੇ ਉੱਤੇ ਦਿੱਲੀ ਨੂੰ ਮੂੰਹ ਕਰਕੇ ਡੱਕੇ ਆ। ਉਹ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਜਿਹੜੇ ਸਾਡੇ ਗੱਡੇ ਆ, ਇਹਨਾਂ ਨਾਲ ਸਾਨੂੰ ਤੂੰ ਆਪਣੀ ਰਾਜਧਾਨੀ 'ਚ ਨਹੀਂ ਜਾਣ ਦਿੱਤਾ, ਪਰ ਇਹਨਾਂ ਦੀ ਕਮਾਈ ਜਿਹੜੀ ਆ, ਉਹ ਜਿਹੜੀ ਇਹ ਕਮਾਈ ਕਰਦੇ ਆ ਗੱਡੇ ਟਰੈਕਟਰ, ਇਹ ਜਿਹੜੀ ਕਮਾਈ ਕਰਦੇ ਆ, ਸਾਰਾ ਹੀ ਹਿੰਦੁਸਤਾਨ, ਭਾਰਤ ਸਾਰਾ ਜਿਹੜਾ ਹੈ, ਉਹ ਉਹਨਾਂ ਦੇ ਮੂੰਹ ਵਿੱਚ ਰੋਜੀ ਰੋਟੀ ਪਾਉਂਦੇ ਆ। ਤੇ ਤੂੰ ਇਹਨਾਂ ਨਾਲ ਇੰਨੀ ਧੱਕਾ ਕੀ ਕਰਦਾ ਹੈ ਵੀ ਇਹ ਨਾ ਵੀ ਇਹਦੇ ਵਿੱਚ ਹਥਿਆਰ, ਇਹਦੇ ਵਿੱਚ ਉਹ ਆ, ਪਰ ਇਹ ਤੂੰ ਗਿਣ ਵੀ ਜੋ ਕਿਸਾਨ ਆ, ਇਹ ਇੱਕ ਭਗਤ ਆ ਜਿਹੜਾ ਹਰ ਇੱਕ ਦੀ ਮੂੰਹ ਦੇ ਵਿੱਚ ਰੋਜੀ ਰੋਟੀ ਪਾਉਂਦਾ ਹੈ। ਇਹਨਾਂ ਨੂੰ ਤੂੰ ਕਦੀ ਅੱਤਵਾਦੀ ਬੋਲਦਾ ਹੈ, ਕਦੀ ਵੱਖਵਾਦੀ ਬੋਲਦਾ ਹੈ, ਕਦੀ ਨਸਲਵਾਦੀ ਬੋਲਦਾ ਹੈ, ਪਰ ਇਹ ਇੱਕ ਰੱਬ ਦਾ ਭਗਤ ਆ ਸਭ ਤੋਂ ਵੱਡਾ, ਜਿਹੜਾ ਕਿਸਾਨ ਮਜ਼ਦੂਰ ਆ, ਇਹ ਮਿਹਨਤ ਕਰਕੇ ਆਪਦੇ ਟਰੈਕਟਰਾਂ ਸੰਦਾਂ ਨਾਲ ਲੋਕਾਂ ਦੇ ਮੂੰਹ ਦੇ ਵਿੱਚ ਰੋਟੀ ਪਾਉਂਦਾ ਹੈ। ਭਾਈ, ਇਹ ਗੱਲ ਦੂਰ ਨਹੀਂ, ਇਹ ਸਮਝਾ ਵੀ ਜਿਹੜੇ ਇਹ ਅੱਜ ਸੜਕ ਤੇ ਖਲੋਤੇ ਦਿੱਲੀ ਨੂੰ ਮੂੰਹ ਕਰਨ ਵਾਸਤੇ, ਪਰ ਜਿੱਦਣ ਤੂੰ ਜੇ ਇਹਨਾਂ ਨੂੰ ਇਨਸਾਫ ਨਾ ਦਿੱਤਾ ਤੇ ਇਹ ਦਿੱਲੀ ਨੂੰ ਇਹ ਕੂਚ ਕਰ ਦੇਣਗੇ। ਇਹਨਾਂ ਦਾ ਇਹ ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਪਰਮਜੀਤ ਸਿੰਘ ਤਲਵੰਡੀ। ਅੱਜ ਅਸੀਂ ਜੋ 26 ਜਨਵਰੀ ਆਜ਼ਾਦੀ ਦਿਵਸ ਮਨਵਾ ਰਹੀ ਹੈ ਸਰਕਾਰ, ਤੇ ਅਸੀਂ ਉਸ ਗੱਲ ਦਾ ਅਹਿਸਾਸ ਜੋ ਕਿਸਾਨਾਂ ਨੂੰ ਕਰਾਇਆ ਸਰਕਾਰ ਨੇ ਕਿ ਤੁਸੀਂ ਅਜੇ ਵੀ ਆਜ਼ਾਦ ਨਹੀਂ। ਕਿਉਂ ਜੇ ਆਜ਼ਾਦ ਹੋਈਏ ਤੇ ਸਾਡੀ ਰਾਜਧਾਨੀ ਹੈ ਦਿੱਲੀ, ਅਸੀਂ ਉੱਥੇ ਜਾ ਸਕਦੇ ਹਾਂ। ਕਿਸਾਨਾਂ ਨੂੰ ਇੱਕ ਸਾਲ ਤੋਂ ਰੋਕਿਆ ਹੋਇਆ ਸ਼ੰਭੂ ਬਾਰਡਰ ਤੇ, ਦਿੱਲੀ ਜਾਣ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਉਹ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ ਵਾ ਕਿ ਤੁਸੀਂ ਗੁਲਾਮ ਜੇ, ਤੁਸੀਂ ਅਜੇ ਆਜ਼ਾਦ ਨਹੀਂ ਜੇ। ਉਸ ਦਾ ਕਰਕੇ, ਉਸ ਦੇ ਵਿਰੋਧ ਵਜੋਂ ਜੋ ਆਜ਼ਾਦੀ ਦਿਵਸ ਮਨਾ ਰਹੀ ਹੈ ਸਰਕਾਰ, ਅਸੀਂ ਗੁਲਾਮ ਆ, ਅਸੀਂ ਉਹਦਾ ਕਰਕੇ ਆਪਦਾ ਜੋ ਸੰਦ ਆ ਸਾਡਾ ਟਰੈਕਟਰ ਗੱਡੇ ਤੌਰ ਤੇ, ਜੋ ਜਗਜੀਤ ਸਿੰਘ ਡੱਲੇਵਾਲ ਨੂੰ ਕਿੰਨਾ ਚਿਰ ਹੋ ਗਿਆ ਭੁੱਖ ਹੜਤਾਲ ਤੇ ਬੈਠੇ ਨੂੰ, ਅਜੇ ਤੱਕ ਉਹਦਾ ਕੋਈ ਵੀ ਸਰਕਾਰ ਵੱਲੋਂ ਗੱਲਬਾਤ ਨਹੀਂ ਕੀਤੀ ਜਾ ਰਹੀ। ਉਹਦੇ ਵਿਰੋਧ ਵਿੱਚ ਅੱਜ ਟਰੈਕਟਰ ਮਾਰਚ ਕਰਕੇ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੇ ਇਸੇ ਤਰ੍ਹਾਂ ਦਾ ਵਤੀਰਾ ਰਿਹਾ ਸਰਕਾਰ ਦਾ, ਤੇ ਆਉਣ ਵਾਲੇ ਦਿਨਾਂ 'ਚ ਕੋਈ ਲੰਮੇ, ਕੋਈ ਵੱਡੇ ਐਕਸ਼ਨ ਹੋ ਸਕਦੇ ਆ ਕਿ ਕਿੰਨਾ ਕੁ ਚਿਰ ਸਰਕਾਰ ਸਾਨੂੰ ਇੱਥੇ ਸ਼ੰਭੂ ਬਾਰਡਰ ਤੇ ਰੋਕ ਲੂਗੀ, ਨਹੀਂ ਤੇ ਫਿਰ ਅਖੀਰ ਨੂੰ ਕਿਸਾਨਾਂ ਦਾ ਇਹ ਫੈਸਲਾ ਹੋਊ ਕਿ ਦਿੱਲੀ ਜਾ ਕੇ ਹੀ ਰਹਿਣਾ ਵਾ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀ 14 ਤਰੀਕ ਵਾਲੀ ਰੱਖੀ ਆ ਮੀਟਿੰਗ ਸਰਕਾਰ, ਉਹਦੇ ਵਿੱਚ ਕੋਈ ਨਾ ਕੋਈ ਹੱਲ ਕਰੇ ਕਿਸਾਨਾਂ ਦਾ। ਬਹੁਤ ਜ਼ਿਆਦਾ ਰੋਲ ਲਿਆ ਕਿਸਾਨਾਂ ਨੂੰ, ਬਹੁਤ ਜ਼ਿਆਦਾ ਅਹਿਸਾਸ ਕਰਾਤਾ ਕਿ ਤੁਸੀਂ ਗੁਲਾਮ ਜੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।